ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਤਾਂ ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਅਕਸਰ ਤਸਵੀਰਾਂ ਨੇ ਮੁਕਤਸਰ ਸਾਹਿਬ ਦੇ ਅਹ, ਘੋੜਾ ਮੇਲੇ ਦੀਆਂ, ਜਿੱਥੇ ਕਿ ਅਕਸਰ ਘੋੜੀਆਂ ਦਾ ਮੇਲਾ ਜਾਂ ਘੋੜਿਆਂ ਦਾ ਮੇਲਾ ਜਿਹੜਾ ਮੁਕਤਸਰ ਦਾ ਫੇਮਸ ਹੈ। ਤਾਂ ਉਹ ਮੇਲੇ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇਹ ਘੋੜੀ ਉਹ ਵਾਲੀ ਘੋੜਿਆ ਘੋੜਾ ਹੈ ਜਿਹੜਾ ਜਿਹੜਾ ਪੰਜ ਵਾਰੀ ਇਹ ਪੰਜਾਬ ਹਾਊਸ ਸ਼ੋਅ ਦਾ ਜਿਹੜਾ ਵਿਨਰ ਰਹਿ ਚੁੱਕਿਆ। ਤੇ ਮੇਰੇ ਨਾਲ ਬਾਈ ਹਰਿਆ। ਬਾਈ ਜੀ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ?
ਲਖਵਿੰਦਰ ਸਿੰਘ ਜੀ, ਗੁੜੀ ਸੰਗਰ, ਸ੍ਰੀ ਮੁਕਤਸਰ ਸਾਹਿਬ ਡਿਸਟ੍ਰਿਕਟ ਹੈ ਜੀ। ਇਹ ਘੋੜਾ ਆਪਣਾ ਫਾਈਵ ਵਾਰ ਚੈਂਪੀਅਨ ਰਹਿ ਚੁੱਕਾ ਜੀ। ਅਮ ਸ੍ਰੀ ਮੁਕਤਸਰ ਸਾਹਿਬ ਫਸਟ ਪੋਜੀਸ਼ਨ, ਫਰੀਦਕੋਟ, ਹਨੂੰਮਾਨਗੜ੍ਹ, ਲੁਧਿਆਣਾ, ਸਾਰੰਗਖੇੜਾ।
ਜੀ ਬਾਈ, ਇਹ ਇਹਦਾ ਅਗਲਾ ਪਿਛਲਾ ਜੇ ਪਿਛੋਕੜ ਦੀ ਗੱਲ ਕਰੀਏ ਤਾਂ ਕੀ ਪਿਛੋਕੜ ਹੈ?
ਹਾਂਜੀ। ਇਹਦੇ ਬਾਪ ਦਾ ਨਾਂ ਹੈ ਜੀ ਦਿਲਬਾਗ ਮਿੱਢਾ, ਇਹਦੀ ਗ੍ਰੈਂਡ ਸੀਰੀਜ਼ ਹੈ ਸਮੁੰਦਰ ਤੇ ਇਹਦੀ ਮਾਂ ਹੈਗੀ ਹੈ ਜੀ ਤਰਸੇਮ ਵਾਲੀ ਲੈਣ। ਹਾਂਜੀ।
ਕਹਿੰਦੇ ਖਾਸੀਅਤ ਕੀ ਹੈ ਇਸ ਘੋੜੇ ਦੇ ਵਿੱਚ?
ਖਾਸੀਅਤ ਸਾਰੇ ਪਾਸੋਂ ਆਲ ਗੁੱਡ ਹੈ ਜੀ। ਹਾਂਜੀ।
ਕਹਿੰਦੇ ਬਿਊਟੀ ਦੀ ਗੱਲ ਕਰੀਏ ਤਾਂ ਬਿਊਟੀ ਕਿਸ ਤਰ੍ਹਾਂ ਦੇਖਦੇ ਹੋ?
ਬਿਊਟੀ ਤੁਸੀਂ ਦੇਖੋ ਜੀ, ਪਬਲਿਕ ਡਿਮਾਂਡ ਦੇਖੋ ਜੀ, ਹਨਾ। ਹਾਂਜੀ।
ਤਾਂ ਕਿਵੇਂ ਇਹਨੂੰ ਇਹਦਾ ਜਿਹੜਾ ਚੈਂਪੀਅਨਸ਼ਿਪ ਤੇ ਤੁਸੀਂ ਘੋੜਾ ਦੇਖ ਰਹੇ ਹੋ, ਚੈਂਪੀਅਨ ਹੈ ਇਹ ਪੰਜ ਵਾਰ ਦਾ, ਇਹ ਜਿਹੜਾ ਮੈਡਲ ਪਾਇਆ ਹੋਇਆ ਪਿਛਲੀ ਵਾਰ ਦਾ ਜਾਂ
ਪਿਛਲੀ ਵਾਰ ਦਾ ਜੀ, ਪਿਛਲੀ ਵਾਰ ਸ੍ਰੀ ਮੁਕਤਸਰ ਸਾਹਿਬ ਦਾ ਜੀ ਫਸਟ ਪੋਜੀਸ਼ਨ। ਹਾਂਜੀ।
ਇਹਨੇ ਕਾਫੀ ਜਿਹੜਾ ਉਹ ਲਿੱਤਾ ਹੋਇਆ, ਅਵਾਰਡ ਲਿੱਤਾ ਹੋਇਆ।
ਹਾਂਜੀ ਹਾਂਜੀ ਹਾਂਜੀ।
ਤਾਂ ਅਕਸਰ ਇਹ ਤਸਵੀਰਾਂ ਨੇ ਜਿੱਥੇ ਇਹੀ ਜਿਹੜਾ ਘੋੜਾ ਸੀ ਜਿਹੜਾ ਪਿਛਲੀ ਵਾਰ ਅ, ਜਿਹੜਾ ਚੈਂਪੀਅਨਸ਼ਿਪ ਦਾ ਜਿਹੜਾ ਹਾਊਸ ਚੈਂਪੀਅਨਸ਼ਿਪ ਦੇ ਵਿੱਚ ਫਸਟ ਰਿਹਾ। ਤਾਂ ਇਹ ਤਸਵੀਰਾਂ ਵੱਖ-ਵੱਖ ਜਿਹੜਾ ਇਸ ਵਾਰ ਘੋੜਿਆਂ ਦੀ ਜਿਹੜੀ ਅ, ਕਿਹਾ ਜਾਂਦਾ ਸੀ ਘੋੜੇ ਜਿਹੜੇ ਇਸ ਵਾਰ ਵੱਧ ਤੋਂ ਵੱਧ ਆ ਸਕਦੇ ਹਨ ਮੁਕਤਸਰ ਦੇ ਵਿੱਚ, ਪਰ ਬਾਰਿਸ਼ ਦੀ ਵਜ੍ਹਾ ਨਾਲ ਜਿਹੜਾ ਇਸ ਵਾਰ ਇੱਕ ਅ, ਪਸ਼ੂ ਨੇ ਜਿਹੜੇ ਘੱਟ ਪਹੁੰਚੇ ਨੇ, ਪਰ ਉਸ ਦਾ ਨੁਕਸਾਨ ਹੈ ਕਹੀ ਜਿਹੜੀਆਂ ਦੁਕਾਨਾਂ ਲੱਗੀਆਂ ਸੀ ਤਾਂ ਉਹਨਾਂ ਨੂੰ ਵੀ ਪਹੁੰਚਿਆ ਹੈ। ਤਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਜਤਿਨ, DainikSavera ਟੀਵੀ। ਤਾਂ ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਅਕਸਰ ਤਸਵੀਰਾਂ ਨੇ ਮੁਕਤਸਰ ਸਾਹਿਬ ਦੇ ਅ, ਘੋੜਾ ਮੇਲੇ ਦੀਆਂ, ਜਿੱਥੇ ਕਿ ਅਕਸਰ ਘੋੜੀਆਂ ਦਾ ਮੇਲਾ ਜਾਂ ਘੋੜਿਆਂ ਦਾ ਮੇਲਾ ਜਿਹੜਾ ਮੁਕਤਸਰ ਦਾ ਫੇਮਸ ਹੈ। ਤਾਂ ਉਹ ਮੇਲੇ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇਹ ਘੋੜੀ ਉਹ ਵਾਲੀ ਘੋੜਿਆ ਘੋੜਾ ਹੈ ਜਿਹੜਾ ਜਿਹੜਾ ਪੰਜ ਵਾਰੀ ਇਹ ਪੰਜਾਬ ਹਾਊਸ ਸ਼ੋਅ ਦਾ ਜਿਹੜਾ ਵਿਨਰ ਰਹਿ ਚੁੱਕਿਆ। ਤੇ ਮੇਰੇ ਨਾਲ ਬਾਈ ਹਰਿਆ। ਬਾਈ ਜੀ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ?
ਲਖਵਿੰਦਰ ਸਿੰਘ ਜੀ, ਗੁੜੀ ਸੰਗਰ, ਸ੍ਰੀ ਮੁਕਤਸਰ ਸਾਹਿਬ ਡਿਸਟ੍ਰਿਕਟ ਹੈ ਜੀ। ਇਹ ਘੋੜਾ ਆਪਣਾ ਫਾਈਵ ਵਾਰ ਚੈਂਪੀਅਨ ਰਹਿ ਚੁੱਕਾ ਜੀ। ਅਮ ਸ੍ਰੀ ਮੁਕਤਸਰ ਸਾਹਿਬ ਫਸਟ ਪੋਜੀਸ਼ਨ, ਫਰੀਦਕੋਟ, ਹਨੂੰਮਾਨਗੜ੍ਹ, ਲੁਧਿਆਣਾ, ਸਾਰੰਗਖੇੜਾ।
ਜੀ ਬਾਈ, ਇਹ ਇਹਦਾ ਅਗਲਾ ਪਿਛਲਾ ਜੇ ਪਿਛੋਕੜ ਦੀ ਗੱਲ ਕਰੀਏ ਤਾਂ ਕੀ ਪਿਛੋਕੜ ਹੈ?
ਹਾਂਜੀ। ਇਹਦੇ ਬਾਪ ਦਾ ਨਾਂ ਹੈ ਦਿਲਬਾਗ ਮਿੱਢਾ, ਇਹਦੀ ਗ੍ਰੈਂਡ ਸੀਰੀਜ਼ ਹੈ ਸਮੁੰਦਰ ਤੇ ਇਹਦੀ ਮਾਂ ਹੈਗੀ ਹੈ ਜੀ ਤਰਸੇਮ ਵਾਲੀ ਲੈਣ। ਹਾਂਜੀ।
ਕਹਿੰਦੇ ਖਾਸੀਅਤ ਕੀ ਹੈ ਇਸ ਘੋੜੇ ਦੇ ਵਿੱਚ?
ਖਾਸੀਅਤ ਸਾਰੇ ਪਾਸੋਂ ਆਲ ਗੁੱਡ ਹੈ ਜੀ। ਹਾਂਜੀ।
ਕਹਿੰਦੇ ਬਿਊਟੀ ਦੀ ਗੱਲ ਕਰੀਏ ਤਾਂ ਬਿਊਟੀ ਕਿਸ ਤਰ੍ਹਾਂ ਦੇਖਦੇ ਹੋ?
ਬਿਊਟੀ ਤੁਸੀਂ ਦੇਖੋ ਜੀ, ਪਬਲਿਕ ਡਿਮਾਂਡ ਦੇਖੋ ਜੀ, ਹੈ ਨਾ। ਹਾਂਜੀ।
ਤਾਂ ਕਿਵੇਂ ਇਹਨੂੰ ਇਹਦਾ ਜਿਹੜਾ ਚੈਂਪੀਅਨਸ਼ਿਪ ਤੇ ਤੁਸੀਂ ਘੋੜਾ ਦੇਖ ਰਹੇ ਹੋ, ਚੈਂਪੀਅਨ ਹੈ ਇਹ ਪੰਜ ਵਾਰ ਦਾ, ਇਹ ਜਿਹੜਾ ਮੈਡਲ ਪਾਇਆ ਹੋਇਆ ਪਿਛਲੀ ਵਾਰ ਦਾ ਜਾਂ
ਪਿਛਲੀ ਵਾਰ ਦਾ ਜੀ, ਪਿਛਲੀ ਵਾਰ ਸ੍ਰੀ ਮੁਕਤਸਰ ਸਾਹਿਬ ਦਾ ਜੀ ਫਸਟ ਪੋਜੀਸ਼ਨ। ਹਾਂਜੀ।
ਇਹਨੇ ਕਾਫੀ ਜਿਹੜਾ ਉਹ ਦਿੱਤਾ ਹੋਇਆ, ਅਵਾਰਡ ਲਿੱਤਾ ਹੋਇਆ।
ਹਾਂਜੀ ਹਾਂਜੀ ਹਾਂਜੀ।
ਤਾਂ ਅਕਸਰ ਇਹ ਤਸਵੀਰਾਂ ਨੇ ਜਿੱਥੇ ਇਹੀ ਜਿਹੜਾ ਘੋੜਾ ਸੀ ਜਿਹੜਾ ਪਿਛਲੀ ਵਾਰ ਜਿਹੜਾ ਚੈਂਪੀਅਨਸ਼ਿਪ ਦਾ ਜਿਹੜਾ ਹਾਊਸ ਚੈਂਪੀਅਨਸ਼ਿਪ ਦੇ ਵਿੱਚ ਫਸਟ ਰਿਹਾ। ਤਾਂ ਇਹ ਤਸਵੀਰਾਂ ਵੱਖ-ਵੱਖ ਜਿਹੜਾ ਇਸ ਵਾਰ ਘੋੜਿਆਂ ਦੀ ਜਿਹੜੀ ਕਿਹਾ ਜਾਂਦਾ ਸੀ ਘੋੜੇ ਜਿਹੜੇ ਇਸ ਵਾਰ ਵੱਧ ਤੋਂ ਵੱਧ ਆ ਸਕਦੇ ਹਨ ਮੁਕਤਸਰ ਦੇ ਵਿੱਚ, ਪਰ ਬਾਰਿਸ਼ ਦੀ ਵਜ੍ਹਾ ਨਾਲ ਜਿਹੜਾ ਇਸ ਵਾਰ ਇੱਕ ਪਸ਼ੂ ਨੇ ਜਿਹੜੇ ਘੱਟ ਪਹੁੰਚੇ ਨੇ, ਪਰ ਉਸ ਦਾ ਨੁਕਸਾਨ ਹੈ ਕਹੀ ਜਿਹੜੀਆਂ ਦੁਕਾਨਾਂ ਲੱਗੀਆਂ ਸੀ ਤਾਂ ਉਹਨਾਂ ਨੂੰ ਵੀ ਪਹੁੰਚਿਆ ਹੈ। ਤਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਜਤਿਨ, dainiksavera ਟੀਵੀ।